Punjabi movie warning 2 ਨੇ ਖੂਬ ਉਪਲਬਧੀ ਹਾਸਲ ਕੀਤੀ ਹੈ। ਇਸ ਫਿਲਮ ਦੇ starcast ਦੇ ਵੱਲੋਂ ਇੱਕ ਦੂਜੇ ਦੇ ਨਾਲ ਮਸਤੀ ਕਰਦਿਆਂ ਦੀਆਂ ਵੀਡੀਓਜ਼ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਰਘਵੀਰ ਬੋਲੀ ਨੇ ਵੀ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝਾ ਕੀਤਾ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਅਦਾਕਾਰਾ ਪ੍ਰਿੰਸ ਕੰਵਲਜੀਤ ਸਿੰਘ ਦੇ ਨਾਲ ਮਸਤੀ ਕਰਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਦੇ ਵਿੱਚ ਪ੍ਰਿੰਸ ਕੰਵਲਜੀਤ ਸਿੰਘ ਨੂੰ ਕੌਲੀ 'ਚ ਪਾ ਕੇ ਕੋਲਡ ਡਰਿੰਕ ਪਿਲਾਉਂਦੇ ਹੋਏ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਅਦਾਕਾਰ ਨੇ ਲਿਖਿਆ ਕਿ ਸੀਟੀ ਨੇ ਪੰਮੇ ਨੂੰ ਕੌਲੀ 'ਚ ਬੱਤਾ ਦਿੱਤਾ ਅਤੇ ਗੇਜੇ ਨੇ ਇਤਰਾਜ਼ ਜਤਾਇਆ। ਇਸ ਵੀਡੀਓ ਤੇ ਫੈਨਸ ਦੇ ਵੱਲੋਂ ਵੀ ਰਿਐਕਸ਼ਨ ਦਿੱਤੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਐਨੀ ਦਿਨੀ ਦੋਵੇਂ ਅਦਾਕਾਰ warning2 ਨੂੰ ਲੈ ਕੇ ਚਰਚਾ ਦੇ ਵਿੱਚ ਨੇ। ਇਸ ਫਿਲਮ ਨੂੰ ਲੈ ਕੇ ਦਰਸ਼ਕ ਵੀ ਉਤਸ਼ਾਹਿਤ ਹਨ ਅਤੇ ਸਭ ਨੂੰ ਇਹ ਫਿਲਮ ਬਹੁਤ ਜ਼ਿਆਦਾ ਪਸੰਦ ਆ ਰਹੀ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਹਾਜ਼ਮ ਆ ਜਾਂਦਾ, ਮੈਂ ਕੌਲੀ 'ਚ ਪਾ ਦੇਣਾ ਥੋੜਾ ਜਿਹਾ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਮੈਂ ਗੁੜ
ਕੌਲੀ ਦੋ ਘੁੱਟਾਂ ਪਾ ਲਓ, ਦੋ ਘੁੱਟਾਂ। ਬਾਈ ਬਣ ਕੇ,
ਪਾ ਪਾ ਪਾ।
ਪੀਣ ਵਾਲਾ ਬੰਦਾ।
ਬਾਈ ਬਣ ਕੇ ਪੀ ਲਓ ਤਾਂ
ਹਾਂ,
ਉਹ ਮੈਂ ਗੁੜ
ਵੀਰੇ, ਆਪਾਂ ਯਾਰ ਖੇਤਾਂ 'ਚ ਆਹੀ ਪੀਤੀ ਆ ਚਾਹਾਂ। ਵੀਰ ਦੋ ਘੁੱਟਾਂ ਪੀ ਲਓ।
ਉਹ ਚਾਹ ਥੋੜੀ ਕੋਕ ਆ।
ਨਹੀਂ ਇਹ ਚਾਹ ਵਾ, ਨਹੀਂ ਇਹ ਚਾਹ ਤੂੰ ਕੌਲੀ ਚ ਪਾਈ ਜਾਂਦਾ।
ਕੋਕ ਆ ਬਾਈ, ਹਾਜ਼ਮ ਆਇਆ।
ਨਹੀਂ ਤੇ ਕੌਲੀ ਚ ਪਾਈ ਕੌਣ ਪੀਂਦਾ? ਚਾਹ ਥੋੜੀ ਅਸਲਿਆ।
ਨਹੀਂ ਕੋਈ ਗੱਲ ਨਹੀਂ, ਮੈਂ ਉਹ ਕਹਿੰਦਾ ਦੋ ਘੁੱਟਾਂ ਤਾਂ ਇਹ 'ਚ ਆਉਣੀ ਆ ਨਾ।
ਨਾਲੇ ਬੰਦਾ ਫਾਸਟ ਫੂਡ ਖਾਵੇ ਤਾਂ ਉੱਤੋਂ ਆ ਚੱਲ ਠੀਕ ਹੈ, ਰੋਟੀ ਖਾ ਕੇ ਕੋਕ ਕੇ ਕਿਹੜਾ ਹਿਸਾਬ ਤਾਂ ਗੁੜ ਖਾਓ,
ਹਾਂ,
ਦੋ ਘੁੱਟਾਂ ਬਾਈ,
ਗੁੜ।
ਗੁੜ ਖਾ, ਗੁੜ। ਨਹੀਂ ਪਰ ਕੌਲੀ ਚ ਮੈਨੂੰ ਗੱਲ ਸੀ, ਚਾਹ ਹੈ, ਚਾਹ ਹੈ।
ਕੌਲੀ 'ਚ ਆਉਣੀ ਹੈ। ਮੈਂ ਤੁਹਾਨੂੰ ਕੋਕ ਪਿਆਉਣਾ ਆਪਣੇ ਹੱਥਾਂ ਨਾਲ, ਆਪਣੇ ਹੱਥਾਂ ਨਾਲ ਪਿਆਉਣਾ।
ਨਹੀਂ ਪਿਲਾ ਕੇ ਹਟੂ ਜੀ ਭਾਈ ਬੜਾ
ਆ ਵੀਰੇ, ਮੈਂ ਗੁੜ
ਨਾ ਐ ਨਾ ਕਰ ਵੀਰ ਬਣ ਕੇ, ਐ ਨਾ ਕਰ, ਕੰਮ ਕਰਦੇ।
ਮੇਰੇ ਕਰ ਤੇਰੀ ਸਾਲਿਆ ਸੀਟੀ ਵਜਾਵਾ ਤੇਰੀ, ਵਜਾ ਇਹਦੀ ਸੀਟੀ ਸਾਲੇ ਦੀ।
ਨਹੀਂ ਵਜਾ ਦੇਣੀ ਉਸਤਾਦ ਜੀ।
ਇਹਦੀ ਸੀਟੀ ਆ ਹਰਕਤਾਂ ਕਰਕੇ ਇਹਦੀ ਸੀਟੀ ਵੱਜੀ ਆ। ਸੋ ਦੇਖ ਲਓ, ਉਹਦੇ ਦੰਦੀਆਂ ਕੱਢੀ ਜਾਂਦਾ ਸਾਲਾ ਹੁਣ।
ਬਿਲਕੁਲ। ਹੁਣ ਵੱਜੀ ਕਿਵੇਂ ਆ ਸੀਟੀ? ਵਾਰਨਿੰਗ ਦੇ ਕੇ ਆਓ ਜਾ ਕੇ ਬਸ।
ਆ ਮਾਰ ਕੇ ਦੇਖਿਆ, ਉਹ ਕੱਲੀ ਸੀਟੀ ਨਹੀਂ ਦੇਖਣੀ ਹੈਗੀ, ਚਿੜੀ ਦਾ ਬੱਚਾ ਵੀ ਜਿਹੜਾ ਇਹਨੂੰ ਦਿਖਾਇਆ ਗਿਆ ਹੈ ਉਹ ਵੀ ਦੇਖਣਾ ਹੈ। ਜੀ ਜੀ ਜੀ। ਓਏ
Punjabi movie warning2 ਨੇ ਖੂਬ ਉਪਲਬਧੀ ਹਾਸਲ ਕੀਤੀ ਹੈ। ਇਸ ਫਿਲਮ ਦੇ starcast ਦੇ ਵੱਲੋਂ ਇੱਕ ਦੂਜੇ ਦੇ ਨਾਲ ਮਸਤੀ ਕਰਦਿਆਂ ਦੀਆਂ ਵੀਡੀਓਜ਼ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਰਘਵੀਰ ਬੋਲੀ ਨੇ ਵੀ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝਾ ਕੀਤਾ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਅਦਾਕਾਰਾ ਪ੍ਰਿੰਸ ਕੰਵਲਜੀਤ ਸਿੰਘ ਦੇ ਨਾਲ ਮਸਤੀ ਕਰਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਦੇ ਵਿੱਚ ਪ੍ਰਿੰਸ ਕੰਵਲਜੀਤ ਸਿੰਘ ਨੂੰ ਕੌਲੀ 'ਚ ਪਾ ਕੇ ਕੋਲਡ ਡਰਿੰਕ ਪਿਲਾਉਂਦੇ ਹੋਏ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਅਦਾਕਾਰ ਨੇ ਲਿਖਿਆ ਕਿ ਸੀਟੀ ਨੇ ਪੰਮੇ ਨੂੰ ਕੌਲੀ 'ਚ ਬੱਤਾ ਦਿੱਤਾ ਅਤੇ ਗੇਜੇ ਨੇ ਇਤਰਾਜ਼ ਜਤਾਇਆ। ਇਸ ਵੀਡੀਓ ਤੇ ਫੈਨਸ ਦੇ ਵੱਲੋਂ ਵੀ ਰਿਐਕਸ਼ਨ ਦਿੱਤੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਐਨੀ ਦਿਨੀ ਦੋਵੇਂ ਅਦਾਕਾਰ warning2 ਨੂੰ ਲੈ ਕੇ ਚਰਚਾ ਦੇ ਵਿੱਚ ਨੇ। ਇਸ ਫਿਲਮ ਨੂੰ ਲੈ ਕੇ ਦਰਸ਼ਕ ਵੀ ਉਤਸ਼ਾਹਿਤ ਹਨ ਅਤੇ ਸਭ ਨੂੰ ਇਹ ਫਿਲਮ ਬਹੁਤ ਜ਼ਿਆਦਾ ਪਸੰਦ ਆ ਰਹੀ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਹਾਜ਼ਮ ਆ ਜਾਂਦਾ, ਮੈਂ ਕੌਲੀ 'ਚ ਪਾ ਦੇਣਾ ਥੋੜਾ ਜਿਹਾ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਮੈਂ ਗੁੜ
ਕੌਲੀ ਦੋ ਘੁੱਟਾਂ ਪਾ ਲਓ, ਦੋ ਘੁੱਟਾਂ। ਬਾਈ ਬਣ ਕੇ,
ਪਾ ਪਾ ਪਾ।
ਪੀਣ ਵਾਲਾ ਬੰਦਾ।
ਬਾਈ ਬਣ ਕੇ ਪੀ ਲਓ ਤਾਂ
ਹਾਂ,
ਉਹ ਮੈਂ ਗੁੜ
ਵੀਰੇ, ਆਪਾਂ ਯਾਰ ਖੇਤਾਂ 'ਚ ਆਹੀ ਪੀਤੀ ਆ ਚਾਹਾਂ। ਵੀਰ ਦੋ ਘੁੱਟਾਂ ਪੀ ਲਓ।
ਚਾਹ ਥੋੜੀ ਕੋਕ ਆ।
ਨਹੀਂ ਇਹ ਚਾਹ ਵਾ, ਨਹੀਂ ਇਹ ਚਾਹ ਤੂੰ ਕੌਲੀ ਚ ਪਾਈ ਜਾਂਦਾ।
ਕੋਕ ਆ ਬਾਈ, ਹਾਜ਼ਮ ਆਇਆ।
ਨਹੀਂ ਤੇ ਕੌਲੀ ਚ ਪਾਈ ਕੌਣ ਪੀਂਦਾ? ਚਾਹ ਥੋੜੀ ਅਸਲਿਆ।
ਨਹੀਂ ਕੋਈ ਗੱਲ ਨਹੀਂ, ਮੈਂ ਉਹ ਕਹਿੰਦਾ ਦੋ ਘੁੱਟਾਂ ਤਾਂ ਇਹ 'ਚ ਆਉਣੀ ਆ ਨਾ।
ਨਾਲੇ ਬੰਦਾ ਫਾਸਟ ਫੂਡ ਖਾਵੇ ਤਾਂ ਉੱਤੋਂ ਆ ਚੱਲ ਠੀਕ ਹੈ, ਰੋਟੀ ਖਾ ਕੇ ਕੋਕ ਕੇ ਕਿਹੜਾ ਹਿਸਾਬ ਤਾਂ ਗੁੜ ਖਾਓ,
ਹਾਂ,
ਦੋ ਘੁੱਟਾਂ ਬਾਈ,
ਗੁੜ।
ਗੁੜ ਖਾ, ਗੁੜ। ਨਹੀਂ ਪਰ ਕੌਲੀ ਚ ਮੈਨੂੰ ਗੱਲ ਸੀ, ਚਾਹ ਹੈ, ਚਾਹ ਹੈ।
ਕੌਲੀ 'ਚ ਆਉਣੀ ਹੈ। ਮੈਂ ਤੁਹਾਨੂੰ
ਇਹ ਪਿਲਾ ਕੇ ਹਟੂ।
ਆਪਣੇ ਹੱਥਾਂ ਨਾਲ ਪਿਆਉਣਾ।
ਆ ਵੀਰੇ ਮੈਂ
ਨਾ ਐ ਨਾ ਕਰ ਵੀਰ ਬਣ ਕੇ, ਐ ਨਾ ਕਰ ਬਾ ਕੰਮ ਕਰ ਦੇ।
ਮੇਰੇ ਕਰ ਤੇਰੀ ਸਾਲਿਆ ਸੀਟੀ ਵਜਾਵਾ ਤੇਰੀ, ਵਜਾ ਇਹਦੀ ਸੀਟੀ ਸਾਲੇ ਦੀ।
ਸੀਟੀ ਵਜਾ ਦੇਣੀ ਉਸਤਾਦ ਜੀ।
ਹੈਂ? ਆਹ। ਇਹਦੀ ਸੀਟੀ ਆ ਹਰਕਤਾਂ ਕਰਕੇ ਇਹਦੀ ਸੀਟੀ ਵੱਜੀ ਆ। ਸੋ ਦੇਖ ਲਓ, ਉਹਦੇ ਦੰਦੀਆਂ ਕੱਢੀ ਜਾਂਦਾ ਸਾਲਾ ਹੁਣ।
ਬਿਲਕੁਲ। ਹੁਣ ਵੱਜੀ ਕਿਵੇਂ ਆ ਸੀਟੀ? ਵਾਰਨਿੰਗ ਦੇ ਕੇ ਆਓ ਜਾ ਕੇ।
ਆ ਮਾਰ ਕੇ ਦੇਖਿਆ, ਉਹ ਕੱਲੀ ਸੀਟੀ ਨਹੀਂ ਦੇਖਣੀ ਹੈਗੀ, ਚਿੜੀ ਦਾ ਬੱਚਾ ਵੀ ਜਿਹੜਾ ਇਹਨੂੰ ਦਿਖਾਇਆ ਗਿਆ ਹੈ ਉਹ ਵੀ ਦੇਖਣਾ ਹੈ।
ਬਸ।
ਜੀ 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 ਓਏ।